ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant cooking ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਅੱਜ ਬਣਾਵਾਂਗੇ ਆਪਾਂ ਆਮਲੇ ਦਾ ਜੂਸ। ਆਪਾਂ ਪਹਿਲਾਂ ਆਮਲਿਆਂ ਨੂੰ ਕੱਟ ਕੇ ਬਣਾਇਆ ਤਾ, ਤੇ ਇਸ ਵਾਰੀ ਆਪਾਂ ਬਣਾਵਾਂਗੇ ਆਮਲੇ ਨੂੰ ਕੱਦੂਕਸ ਕਰਕੇ। ਕੱਦੂਕਸ ਕਰਨ ਦੇ ਨਾਲ ਜਿਹੜਾ ਉਹ ਇਹਦਾ ਬਹੁਤ ਜ਼ਿਆਦਾ ਅਸਰ ਨਿਕਲ ਆਉਂਦਾ। ਇਹਦੇ ਵਿੱਚ ਵਿਟਾਮਿਨ ਸੀ ਹੈ ਜਿਹੜਾ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦਾ, ਜਿਹੜਾ ਕਿ ਸਾਡੀ ਸਕਿਨ ਦੇ ਵਾਸਤੇ ਬਹੁਤ ਜ਼ਰੂਰੀ ਹੁੰਦਾ। ਅਸੀਂ ਇੱਕ ਆਮਲਾ ਕੱਚਾ ਜਾਂ ਖਾ ਸਕਦੇ ਹਾਂ, ਉਹਦੇ ਨਾਲ ਸਾਡਾ ਵਿਟਾਮਿਨ ਸੀ ਹੈ ਜਿਹੜਾ ਉਹ ਪੂਰਾ ਹੋ ਜਾਂਦਾ। ਪਰ ਕੱਚਾ ਖਾਣ ਦੇ ਨਾਲ ਜਿਹੜਾ ਸਾਡਾ ਵਿਟਾਮਿਨ ਸੀ ਪੂਰਾ ਹੁੰਦਾ, ਅਤੇ ਜੇ ਆਪਾਂ ਇਹਨੂੰ ਇਸ ਢੰਗ ਦੇ ਨਾਲ ਪੀਏ, ਉਹਦੇ ਨਾਲ ਸਾਡੀ ਜਿਹੜੀ ਪੇਟ ਦੀਆਂ ਸਾਰੀਆਂ ਬਿਮਾਰੀਆਂ ਉਹ ਖਤਮ ਹੋ ਜਾਂਦੀਆਂ, ਉਹ ਜੜ੍ਹ 'ਤੇ ਹੀ ਖਤਮ ਹੋ ਜਾਂਦੀਆਂ ਜੇ ਆਪਾਂ ਇਹਨੂੰ ਲਗਾਤਾਰ ਪੀਂਦੇ ਰਹੀਏ। ਜਿਨ੍ਹਾਂ ਨੂੰ ਬਹੁਤ ਪੁਰਾਣੀ ਕਬਜ਼ ਹੈ ਵੀ ਕੋਈ ਇਲਾਜ ਹੈ ਹੀ ਨਹੀਂ, ਬਹੁਤ ਜ਼ਿਆਦਾ ਉਹ ਪਰੇਸ਼ਾਨ ਹੈ। ਜੇ ਆਪਾਂ ਨੂੰ ਕਬਜ਼ ਰਹਿੰਦੀ ਆਪਣੇ ਅੰਦਰ ਹਰਦਮ ਗੰਦਗੀ ਰਹਿੰਦੀ ਹੈ, ਤਾਂ ਉਹਦੇ ਨਾਲ ਜਿਹੜੀ ਗੁਰਦੇ ਦੇ ਵਿੱਚ ਪੱਥਰੀਆਂ ਜਿਹੜੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ। ਜੇ ਕਿਸੇ ਭੈਣ ਭਰਾ ਦੇ ਗੁਰਦੇ ਦੇ ਵਿੱਚ ਪੱਥਰੀ ਹੈ, ਉਹ ਨਹੀਂ ਹਿੱਲਦੀ, ਨਹੀਂ ਕਿਧਰੇ ਨਿਕਲਦੀ, ਤਾਂ ਇਹਨੂੰ ਦਸ ਕੁ ਦਿਨ ਪੀ ਲਓ। ਇਹਦੇ ਨਾਲ ਜਿਹੜਾ ਤੁਹਾਡਾ ਦੋ ਤਿੰਨ ਵਾਰੀ ਪੇਟ ਵੀ ਸਾਫ਼ ਹੋਊਗਾ ਅਤੇ ਦਿਮਾਗ ਹੈ ਜਿਹੜਾ ਉਹ ਵੀ ਫਰੈਸ਼ ਰਹਿੰਦਾ, ਅਤੇ ਦਿਮਾਗ ਜਿਹੜਾ ਉਹ ਸਾਡਾ ਭਾਰੀ ਭਾਰੀ ਨਹੀਂ ਰਹਿੰਦਾ। ਇਹਨੂੰ ਅਸੀਂ ਬਹੁਤ ਆਸਾਨ ਤਰੀਕੇ ਦੇ ਨਾਲ ਬਣਾਵਾਂਗੇ। ਪਹਿਲਾਂ ਆਪਾਂ ਨੇ ਚੀਰ ਕੇ ਬਣਾਇਆ ਤਾਂ ਇਸ ਵਾਰੀ ਆਪਾਂ ਨੇ ਆਮਲਿਆਂ ਨੂੰ ਕੱਦੂਕਸ ਕਰਕੇ ਬਣਾਇਆ। ਜਿਹੜੇ ਸਾਡੇ ਆਮਲੇ ਆ ਉਹ ਮੀਡੀਅਮ ਸਾਈਜ਼ ਦੇ ਆ, ਬਹੁਤ ਜ਼ਿਆਦਾ ਇਹ ਤਾਜ਼ੇ ਨਹੀਂ ਹੈਗੇ, ਅਤੇ ਇਸ ਕਰਕੇ ਅਸੀਂ ਹੁਣ ਇਹਨੂੰ ਕੱਦੂਕਸ ਕਰਕੇ ਤਿੰਨ ਗਲਾਸ ਆਪਾਂ ਨੇ ਤਿਆਰ ਕਰਨੇ ਆ। ਜਦੋਂ ਵੀ ਆਪਾਂ ਨੇ ਇਹ ਪਾਣੀ ਤਿਆਰ ਕਰਨਾ, ਇੱਕ ਬੰਦੇ ਵਾਸਤੇ ਕੰਚ ਦਾ ਅੱਧਾ ਗਲਾਸ ਹੀ ਤਿਆਰ ਕਰਨਾ। ਮੀਡੀਅਮ ਸਾਈਜ਼ ਦਾ ਇੱਕ ਆਮਲਾ ਆਪਾਂ ਨੇ ਇਸ ਤਰ੍ਹਾਂ ਕੱਦੂਕਸ ਕਰ ਲੈਣਾ। ਕੱਦੂਕਸ ਕਰਕੇ ਉਹਨੂੰ ਉਬਾਲ ਲੈ, ਇੱਕ ਗਲਾਸ ਕੰਚ ਦਾ ਪੂਰਾ ਪਾ ਲੈਣਾ। ਜਦੋਂ ਅੱਧਾ ਗਲਾਸ ਕੰਚ ਦਾ ਰਹਿ ਜਾਵੇ, ਉਹਨੂੰ ਆਪਾਂ ਨੇ ਪੁਣ ਪੁਣ ਕੇ ਆਪਣਾ ਕੋਸਾ ਕਰਕੇ ਪੀ ਲੈਣਾ। ਤੁਸੀਂ ਦੋ ਵਾਰੀ ਪੀਓਗੇ, ਦੋ ਵਾਰੀ ਪੀ ਕੇ ਦੇਖ ਲਓ, ਜਿਹੜਾ ਤੁਹਾਡਾ ਪੇਟ ਵੀ ਬਿਲਕੁਲ ਸਾਫ਼। ਪੇਟ 'ਤੇ ਹੀ ਜਿਹੜੀਆਂ ਸਾਨੂੰ ਸਾਰੀਆਂ ਬਿਮਾਰੀਆਂ ਲੱਗਦੀਆਂ, ਦਿਮਾਗ ਵੀ ਭਾਰੀ ਰਹਿੰਦਾ, ਚੱਕਰ ਵੀ ਆਉਂਦਾ, ਦਿਲ ਕੱਚਾ ਵੀ ਹੁੰਦਾ, ਉਲਟੀ ਵੀ ਆਉਂਦੀ ਹੈ ਅਤੇ ਪੱਥਰੀਆਂ ਵੀ ਹੁੰਦੀਆਂ। ਇਹ ਸਾਰੀਆਂ ਜਿਹੜੀਆਂ ਸਾਡੀਆਂ ਬਿਮਾਰੀਆਂ, ਇਹ ਬਿਮਾਰੀਆਂ ਜਿਹੜੀਆਂ ਪੇਟ 'ਤੇ ਹੀ ਸ਼ੁਰੂ ਹੁੰਦੀਆਂ। ਜੇ ਸਾਡਾ ਪੇਟ ਠੀਕ ਹੈ ਤਾਂ ਆਪਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਹੋ ਸਕਦੀ। ਇੱਕ ਵਾਰੀ ਤੁਸੀਂ ਇਸ ਤਰ੍ਹਾਂ ਪੀ ਲਓ ਕੋਸਾ ਕਰਕੇ, ਅਤੇ ਪੇਟ ਜਿਹੜਾ ਆਪਣਾ ਉਹ ਬਿਲਕੁਲ ਸਾਫ਼ ਰਹੂਗਾ ਅਤੇ ਆਪਾਂ ਬਿਲਕੁਲ ਤੰਦਰੁਸਤ ਜਿਹੜੇ ਆਪਣੇ ਆਪ ਨੂੰ ਮਹਿਸੂਸ ਕਰੂੰਗੇ। ਅਸੀਂ ਤਿੰਨ ਆਮਲਿਆਂ ਨੂੰ ਅਸੀਂ ਤਿੰਨ ਗਲਾਸ ਤਿਆਰ ਕਰਨੇ ਆ। ਅਸੀਂ ਕੰਨ ਸਟੀਲ ਦੇ ਡੇਢ ਗਲਾਸ ਪਾਣੀ ਦਾ ਪਾਵਾਂਗੇ। ਜਦੋਂ ਅੱਧਾ ਗਲਾਸ ਉਹ ਪੂਰੀ ਤਰ੍ਹਾਂ ਪਕਾਉਣੇ ਦੇ ਵਿੱਚ ਸੁੱਕ ਜੂਗਾ, ਇੱਕ ਗਲਾਸ ਰਹਿ ਜੂਗਾ, ਫਿਰ ਆਪਾਂ ਨੇ ਗੈਸ ਨੂੰ ਬੰਦ ਕਰਕੇ ਅਤੇ ਆਪਾਂ ਫਿਰ ਗਲਾਸਾਂ 'ਚ ਪਾਵਾਂਗੇ। ਅਸੀਂ ਡੇਢ ਗਲਾਸ ਪਾਣੀ ਦਾ ਪਾ ਲਿਆ, ਪੂਰੀ ਤਰ੍ਹਾਂ ਉਹਨੂੰ ਆਪਾਂ ਨੇ ਗਰਮ ਕਰ ਲਿਆ ਅਤੇ ਜਿਹੜੇ ਤਿੰਨ ਆਂਵਲੇ ਆਪਾਂ ਨੇ ਕੱਦੂਕਸ ਕਰਿਆ, ਸਣੇ ਪਾਣੀ ਆਪਾਂ ਨੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਪੰਦਰਾਂ ਮਿੰਟ ਕਾੜ ਲੈਣੇ ਆ। ਪਹਿਲਾਂ ਆਪਾਂ ਨੇ ਗੈਸ ਨੂੰ ਤੇਜ਼ ਕਰਨਾ, ਜਦੋਂ ਉਹ ਰਿੱਝਣ ਲੱਗ ਜੂਗਾ ਫਿਰ ਆਪਾਂ ਨੇ ਗੈਸ ਨੂੰ ਸਿਮ ਕਰ ਦੇਣਾ। ਇਹ ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ, ਇਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਫਾਇਦੇ ਆ ਅਤੇ ਬਹੁਤ ਆਸਾਨ ਤਰੀਕੇ ਦੇ ਨਾਲ ਇਹਨੂੰ ਆਪਾਂ ਘਰ ਦੇ ਵਿੱਚ ਤਿਆਰ ਕਰ ਸਕਦੇ ਹਾਂ ਬਜਾਏ ਦਵਾਈਆਂ ਖਾਣ 'ਤੇ। ਸਿਰਫ ਤੁਸੀਂ ਦੋ ਵਾਰੀ ਪੀ ਕੇ ਦੇਖ ਲਓ, ਤੁਹਾਡਾ ਪੇਟ ਆ ਜਿਹੜਾ ਉਹ ਬਿਲਕੁਲ ਸਾਫ਼ ਹੋਊਗਾ ਅਤੇ ਜਿਹੜਾ ਸਿਰ ਆ ਉਹ ਬਿਲਕੁਲ ਨਹੀਂ ਦੁਖਦਾ। ਦੇਖੋ ਹੁਣ ਪਾਣੀ ਜਿਹੜਾ ਸਾਡਾ ਉਹ ਪੂਰੀ ਤਰ੍ਹਾਂ ਰਿੱਝਣ ਲੱਗ ਗਿਆ ਅਤੇ ਪਾਣੀ ਨੇ ਜਿਹੜਾ ਕਲਰ ਆ ਉਹ ਵੀ ਥੋੜ੍ਹਾ ਜਿਹਾ ਬਦਲ ਲਿਆ। ਜੇ ਆਪਾਂ ਆਂਵਲੇ ਦਾ ਜੂਸ ਮਾਰਕੀਟ 'ਚੋਂ ਬੋਤਲ ਲੈ ਕੇ ਆਉਂਦੇ ਹਾਂ, ਉਹਦੇ ਵਿੱਚ ਵੀ ਕਿੰਨੇ ਤਰ੍ਹਾਂ ਦੇ ਕੈਮੀਲ ਕੈਮੀਕਲ ਹੁੰਦੇ ਆ, ਇਹਦੇ ਵਿੱਚ ਆਪਾਂ ਕੋਈ ਕੈਮੀਕਲ ਨਹੀਂ, ਨਮਕ ਜੇ ਆਪਾਂ ਲੋੜ ਦੇ ਅਨੁਸਾਰ ਪਾ ਸਕਦੇ ਹਾਂ। ਹੁਣ ਦੇਖੋ ਆਪਾਂ ਤਿੰਨ ਗਲਾਸਾਂ ਦੇ ਵਿੱਚ ਇਹਨਾਂ ਨੂੰ ਚੰਗੀ ਤਰ੍ਹਾਂ ਪੂਣ ਲੈਣਾ, ਕਿਉਂਕਿ ਆਪਾਂ ਇਹ ਕੱਦੂਕਸ ਕਰੇ ਵੇ, ਇਹਦੇ ਵਿੱਚ ਤੇ ਭੋਰਾ ਭੋਰਾ ਵੀ ਜਿਹੜਾ ਅਸਰ ਆ ਉਹ ਖਤਮ ਹੋ ਗਿਆ ਅਤੇ ਪਾਣੀ ਜਿਹੜਾ ਸਾਡਾ ਬਹੁਤ ਵਧੀਆ ਇਹ ਬਣ ਕੇ ਤਿਆਰ ਹੋਇਆ ਅਤੇ ਇਹਨੂੰ ਬਹੁਤ ਹੀ ਬਣਾਉਣ ਦਾ ਆਸਾਨ ਤਰੀਕਾ ਹੈ। ਆਪਾਂ ਨੇ ਹੁਣ ਇਹਨੂੰ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਨਿਚੋੜ ਲੈਣਾ।